ਕਾਰਵਾਈ ਦੁਬਾਰਾ ਜਾਣਕਾਰੀ ਲੋਈ ਕਿਉਂ ਆਰ ਯੂ ਕਿਉਂ ਦਵਾ ਜਾਣਕਾਰੀ ਨਹੀਂ ਹੁਣ ਦੇ ਮੌਕੇ ਤੇ ਤਾਂ ਆਏ ਹੋਣਾ ਵਿਆਹ ਕੋਲ ਤੁਹਾਡੀ ਦੇਖ ਦੇ ਚੋਰੀਆ ਕੰਮ ਸਰ ਨਹੀਂ ਮੈਂ ਆਰਡਰ ਤੇ ਆਇਆ ਨਾ ਮੈਂ ਆਪਣੇ ਪੱਤਰਕਾ ਤੇ ਥੋੜੀ ਆਇਆ ਹਾਂ ਹਾਂਜੀ ਉਹੀ ਆਰਡਰ ਹੀ ਜਾਨਣਾ ਚਾਹੁੰਦੇ ਆਂ ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਗਈ ਹੈ ਹੋਰ ਯੂ ਹੋਰ ਯੂ ਟੂ ਆਸਕ ਮੀ ਥਿਸ ਮੈਂ ਪੱਤਰਕਾਰ ਹਾਂ ਜੀ ਸ਼ੋ ਮੀ ਯਰ ਆਈਡੀ ਲਓ ਸ਼ੋ ਮੀ ਯਰ ਕੁਆਲੀਫਿਕੇਸ਼ਨ ਸ਼ੋ ਮੀ ਯਰ ਮਾਸ ਕਮ ਵੀ ਫ੍ਰੋਮ ਦੀ ਡਿਗਰੀ ਦਿਖਾਓ ਮੈਨੂੰ ਕਿਹੜੀ ਨਿਊਜ਼ ਨਾਲ ਕਨਸਰਨਡ ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ ਭਾਜੀ ਆਈਡੀ ਹਰੇਕ ਆਈਡੀ ਹਰੇਕ ਕੋਲਾ ਪ੍ਰੈਸ ਕਲੱਬ ਦੀ ਸਾਡੇ ਬੰਦਿਆਂ ਕੋਲ ਵੀ ਆ ਪਹਿਲਾਂ ਥੱਲੇ ਕਰੋ ਪਹਿਲਾਂ ਆਪਣੀ ਆਈਡੀ ਦਿਖਾਓ ਮੈਨੂੰ ਕਹੇ ਤਾਂ ਬੱ ਚੱਲੇ ਨਹੀਂ ਆਓ ਲਿਆਓ ਦਿਖਾਓ ਤੁਹਾਡੇ ਹੱਥ ਨਹੀਂ ਬਣਾਉਣੇ ਇਹ ਨਹੀਂ ਨਹੀਂ ਦਿਖਾਓ ਮੈਨੂੰ ਦੇਖ ਦਿਓ ਇਹ ਪੰਜਾਬ ਸਰਕਾਰ ਦੀ ਬਣੀ ਹੋਈ ਆ ਇਹ ਕਿੱਥੇ ਲਿਖਿਆ ਹੋਇਆ ਤੇ ਉੱਤੇ ਕੀ ਫੋਟੋਗ੍ਰਾਫਰਾਂ ਤੁਸੀਂ ਪੱਤਰ ਕਰਦੇ ਫੋਟੋ ਸਿੱਟੇ ਵੀ ਹਾਂ ਵੀਡੀਓ ਬਣਾਉਂਦੇ ਬਣਾ ਲਓ ਆ ਫੋਟੋ ਖਿਚਾਓ ਕੋਈ ਮੁਸ਼ਕਿਲ ਨਹੀਂ ਫੋਟੋਗ੍ਰਾਫਰ ਹਾਂ ਤੁਸੀਂ ਸੁਲਤਾਨ ਲਿਆਓ ਤੇ ਦੋ ਫੋਟੋ ਦੇ ਕਦ ਵਾਸਤੇ ਯੂ ਆਰ ਨੋਟ ਅਥੋਰਾਈਜ਼ਡ ਟੇਕ ਮਾਈ ਬਿਆਨ ਔਰ ਐਨੀਥਿੰਗ ਦੂਸਰੇ ਕੋ ਫੋਟੋਗ੍ਰਾਫਰ ਹਾਂ ਫੋਟੋਗ੍ਰਾਫੀ ਦਾ ਕੰਮ ਕਰ ਰਹੇ ਹੋ ਯੂ ਆਰ ਨੋਟ ਪੱਤਰਕਾਰ ਯੂ ਆਰ ਨੋਟ ਰਜਿਸਟਰਡ ਕੋਈ ਨਹੀਂ ਸਾਰਾ ਕੁਝ ਲੱਗਦਾ ਆਈ ਐਮ ਨੋਟ ਅਥੋਰਾਈਜ਼ਡ ਟੂ ਗਿਵ ਐਨੀਥਿੰਗ ਜੀ ਪਬਲਿਕ ਨੂੰ ਪ੍ਰੇਜ਼ੈਂਟ ਕਰਦੇ ਆ ਪਬਲਿਕ ਨੂੰ ਕਿੰਨਾ ਪ੍ਰੇਜ਼ੈਂਟ ਕਰਦੇ ਯੂ ਆਰ ਅ ਫੋਟੋਗ੍ਰਾਫਰ ਯੂ ਆਰ ਨੋਟ ਅ ਪ੍ਰੈਸਰ ਯੂ ਆਰ ਨੋਟ ਉਹ ਜਰਨਲਿਸਟ ਯੂ ਆਰ ਜਸਟ ਅ ਫੋਟੋਗ ਤੁਸੀਂ ਮਾਸ ਨੂੰ ਤੁਸੀਂ ਮਾਸ ਨੂੰ ਉਹ ਕਰਦੇ ਆ ਤੁਸੀਂ ਬਿਲਕੁਲ ਕਰਦੇ ਕੀ ਕਰਦੇ ਸਭ ਕੋ ਕਰਦੇ ਨਹੀਂ ਨਹੀਂ ਤੁਸੀਂ ਲੋਕਾਂ ਨੂੰ ਪ੍ਰੈਜੈਂਟ ਕਰਦੇ ਆ ਬਿਲਕੁਲ ਕਰਦੇ ਤੁਸੀਂ ਡੈਮੋਕਰੇ ਤੁਸੀਂ ਡੈਮੋਕ੍ਰੇਸੀ ਨੂੰ ਪ੍ਰੈਜੈਂਟ ਕਰਦੇ ਆ ਬਿਲਕੁਲ ਕਰਦੇ ਅੱਛਾ ਫੋਟੋਗ੍ਰਾਫਰ ਦਾ ਕਾਰਡ ਲਈ ਫਿਰਦਾ ਹਾਂ ਤੁਸੀਂ ਕਹਿੰਦੇ ਪੱਤਰਕਾਰ ਆਂ ਅਹੀਂ ਅੱਛਾ ਮੈਂ ਕਿਹਾ ਸਾਰੇ ਕੋਈ ਇੱਕ ਮਿੰਟ ਰੋ ਜਾ ਇੱਕ ਮਿੰਟ